ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਵਿੱਚ ਹੋਣ ਜਾ ਰਹੀ Ludhiana ਜਿਮਨੀ ਚੋਣ ਨੂੰ ਲੈ ਕੇ ਆਈ ਵੱਡੀ ਖਬਰ। Ludhiana ਦੀ ਜਿਮਨੀ ਚੋਣ ਜੋ ਚੋਣ ਕਮਿਸ਼ਨ ਦੇ ਵੱਲੋਂ ਕਰ ਲਈਆਂ ਤਿਆਰੀਆਂ, ਇਸ ਚੋਣ ਨੂੰ ਕਰਾਉਣ ਲਈ ਕਦੋਂ ਜਿਹੜਾ ਸਮਾਂ ਸੀਮਾ ਜਾਰੀ ਕੀਤਾ ਜਾਵੇਗਾ, ਤਰੀਕਾਂ ਨਿਰਧਾਰਤ ਕਰ ਦਿੱਤੀਆਂ ਗਈਆਂ ਨੇ। ਜੋ ਹੁਣ Ludhiana ਦੀ ਜਿਮਨੀ ਚੋਣ ਕਰਾਉਣ ਲਈ ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਇਸ ਦੇ ਉੱਪਰ ਜੋ ਅੱਜ ਬੈਠਕ ਬੁਲਾਈ ਗਈ ਹੈ, ਜੋ ਐਲਾਨ ਹੋਣਾ ਬਾਕੀ ਰਹਿ ਗਿਆ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਗੋਗੀ ਦੀ 11 ਜਨਵਰੀ ਨੂੰ ਮੌਤ ਹੋ ਗਈ ਸੀ, ਇਹ ਸੀਟ ਖਾਲੀ ਹੋ ਗਈ ਸੀ। ਸੋ 11 ਜਨਵਰੀ ਤੋਂ ਲੈ ਕੇ ਅੱਜ ਤੱਕ ਜਿਹੜਾ ਕਿ 4 ਮਹੀਨੇ ਹੋ ਚੁੱਕੇ ਨੇ। 6 ਮਹੀਨਿਆਂ ਦੇ ਅੰਦਰ ਅੰਦਰ ਇਹ ਸੀਟ ਨੂੰ ਚੋਣ ਕਮਿਸ਼ਨ ਵੱਲੋਂ ਭਰਨਾ ਹੁੰਦਾ ਹੈ। ਸੋ ਵਿਧਾਨ ਸਭਾ ਵੱਲੋਂ ਵੀ ਇਹ ਸੀਟ ਖਾਲੀ ਹੋਣ ਕਰਕੇ ਐਲਾਨ ਕਰ ਦਿੱਤਾ ਗਿਆ ਸੀ। ਸੋ ਚੋਣ ਕਮਿਸ਼ਨ ਨੇ ਜਿਵੇਂ ਹੀ ਪਿਛਲੇ ਦਿਨਾਂ ਦੇ ਵਿੱਚ ਆਪਣੀਆਂ ਟੀਮਾਂ ਬਣਾ ਕੇ ਜਿਹੜੇ ਉਮੀਦਵਾਰਾਂ ਦੇ ਨਾਲ ਤੋਰ ਦਿੱਤੀਆਂ, ਜੋ ਉਹਨਾਂ ਦੇ ਸਮਾਂ ਜਿਹੜਾ ਕਿ ਉਹਨਾਂ ਦੇ ਖਰਚੇ ਦੇ ਉੱਪਰ ਨਿਗਾਹ ਰੱਖਣ ਵਾਸਤੇ। ਸੋ ਇਸ ਨੂੰ ਲੈ ਕੇ ਚਰਚਾਵਾਂ ਤੇਜ਼ ਹੋ ਗਈਆਂ ਸੀ ਕਿ ਹੁਣ ਚੋਣ ਬਹੁਤ ਜਲਦੀ ਹੋਣ ਜਾ ਰਹੀ ਹੈ। ਸੋ ਕੱਲ੍ਹ ਚੋਣ ਕਮਿਸ਼ਨ ਦੇ ਵੱਲੋਂ ਜਾਣਕਾਰੀ ਦੇ ਦਿੱਤੀ ਗਈ ਹੈ ਕਿ ਚੋਣ ਕਮਿਸ਼ਨ ਨੇ ਪੂਰੀਆਂ ਤਿਆਰੀਆਂ ਕਰ ਲਈਆਂ ਨੇ, ਜੋ ਕਿ ਇਸੇ ਹਫਤੇ ਮੰਗਲਵਾਰ ਜਾਂ ਬੁੱਧਵਾਰ ਚੋਣਾਂ ਦਾ ਐਲਾਨ ਹੋ ਜਾਵੇਗਾ, ਨੋਟੀਫਿਕੇਸ਼ਨ ਜਾਰੀ ਹੋਵੇਗਾ, ਜੋ ਕਿ ਉਸ ਤੋਂ ਚੋਣਾਂ ਕਦੋਂ ਹੋਣੀਆਂ ਨੇ, ਕਿਸ ਦਿਨ ਨੋਮੀਨੇਸ਼ਨ ਫਾਈਲਾਂ ਭਰੀਆਂ ਜਾਣੀਆਂ ਨੇ ਅਤੇ ਕਦੋਂ VOTING ਹੋਣੀ ਹੈ, ਇਸ ਦੇ ਬਾਰੇ ਕੱਲ੍ਹ ਜਾਂ ਪਰਸੋਂ ਦੋ ਦਿਨਾਂ ਦੇ ਵਿੱਚ ਵਿੱਚ ਇਹ ਸਭ ਖਰੜਾ ਜਾਰੀ ਕਰ ਦਿੱਤਾ ਜਾਵੇਗਾ। ਜੋ ਕਿ ਤੁਹਾਨੂੰ ਦੱਸ ਦਈਏ, ਚੋਣ ਕਮਿਸ਼ਨ ਦੇ ਵੱਲੋਂ 21 ਦਿਨ ਦਿੱਤੇ ਜਾਂਦੇ ਨੇ ਚੋਣਾਂ ਦੇ ਐਲਾਨ ਕਰਨ ਦਾ। ਉਸ ਤੋਂ ਬਾਅਦ ਜਿਹੜਾ ਕਿ 21 ਦਿਨਾਂ ਦੇ ਸਮਾਂ ਦੇਣਾ ਹੁੰਦਾ ਹੈ ਨਾਮਜ਼ਦਗੀਆਂ ਦਾਖਲ ਕਰਨ ਦਾ, ਨਾਮਜ਼ਦਗੀ ਦਾ, ਸਕਰੂਟਨੀ ਅਤੇ ਉਹਨਾਂ ਦੀ ਵਾਪਸੀ ਦਾ ਸਮਾਂ ਹੁੰਦਾ ਹੈ। ਇਸ ਤੋਂ ਇਲਾਵਾ ਕੁਝ ਦਿਨ ਪ੍ਰਚਾਰ ਕਰਨ ਲਈ ਵੀ ਉਮੀਦਵਾਰ ਨੂੰ ਦਿੱਤੇ ਜਾਂਦੇ ਹਨ। ਪਰ ਆਮ ਆਦਮੀ ਪਾਰਟੀ, ਅਕਾਲੀ ਦਲ ਅਤੇ ਕਾਂਗਰਸ ਵੱਲੋਂ ਪ੍ਰਚਾਰ ਲਗਾਤਾਰ ਕੀਤਾ ਜਾ ਰਿਹਾ ਹੈ। ਸੋ ਗੌਰ ਕਰਨ ਵਾਲੀ ਗੱਲ ਹੈ ਕਿ Ludhiana ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਗੁਰਪ੍ਰੀਤ ਗੋਗੀ ਦੀ ਮੌਤ ਹੋਣ ਤੋਂ ਬਾਅਦ ਇਹ ਹਲਕਾ ਜਿਹੜਾ ਬਿਲਕੁਲ ਖਾਲੀ ਹੋਇਆ ਪਿਆ। ਹੁਣ ਬਹੁਤ ਜਲਦੀ ਇੱਥੇ ਚੋਣ ਕਰਵਾਉਣ ਲਈ ਜਿਹੜਾ ਕਿ ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਇਹ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਪਿਛਲੇ ਦਿਨੀ ਜਦੋਂ ਭਾਰਤ ਪਾਕਿਸਤਾਨ ਦਾ ਯੁੱਧ ਛਿੜ ਗਿਆ ਸੀ ਤਾਂ ਇਹ ਖਦਸ਼ਾ ਪ੍ਰਗਟ ਕੀਤਾ ਗਿਆ ਸੀ ਕਿ ਜੰਗ ਦੇ ਹਾਲਾਤ ਕਾਰਨ ਚੋਣ ਨੂੰ ਰੋਕਿਆ ਜਾ ਸਕਦਾ ਹੈ, ਪਰ ਹੁਣ ਜਦੋਂ ਹਾਲਾਤ ਠੀਕ ਹੋਣ ਲੱਗੇ ਹਨ ਤਾਂ ਅਗਲੇ ਹਫ਼ਤੇ ਚੋਣ ਦਾ ਐਲਾਨ ਕੀਤਾ ਜਾ ਸਕਦਾ ਹੈ। ਯੁੱਧ ਦੇ ਦੌਰਾਨ ਚੋਣ ਨੂੰ ਟਾਲਣ ਦੀ ਵਿਵਸਥਾ ਹੈ, ਹੁਣ ਜੰਗਬੰਦੀ ਹੋ ਗਈ ਹੈ, ਹਾਲਾਤ ਸੁਧਰ ਗਏ ਹਨ। ਇਸੇ ਲਈ ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਬਹੁਤ ਜਲਦੀ ਜਿਹੜਾ ਕਿ Ludhiana ਪੱਛਮੀ ਦੀ ਚੋਣ ਕਰਵਾਉਣ ਦਾ ਜਿਹੜਾ ਉਹ ਐਲਾਨ ਕੀਤਾ ਜਾਵੇਗਾ।